ਸੋ ਪਹਿਲਾਂ ਜਿਹੜਾ ਇਹ ਕਿਉਂਕਿ ਨਿਤਨੇਮ ਦੇ ਵਿੱਚ Chaupaee Sahib ਦਾ ਪਾਠ ਦੀ Santhea ਆਪਾਂ ਇੱਥੇ ਸਾਰੀ ਇਕੱਠੀ ਹੋ ਜਾਣੀ ਆ। ਪੰਜਾਂ ਬਾਣੀਆਂ 'ਚ ਪਹਿਲਾਂ ਆਪਾਂ ਨਹੀਂ ਕਰਾਈ Santhea ਜਿਹੜੀ, ਜਾਂ ਵਿੱਚ ਵੀ ਲਾ ਸਕਦੇ ਆ। ਦੇਖੋ ਪਹਿਲਾਂ ਸ਼ੁਰੂ ਕਰਦੇ ਨੇ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ ਦਸਵੀਂ Chaupaee. ਪੌਨ ਰਾਖਸ਼ ਕਾ ਕਾਟਾ ਸੀਸਾ, ਸ੍ਰੀ ਅਸਕੇਤ ਜਗਤ ਕੇ ਈਸਾ। ਇੱਥੇ ਵੀ ਇੱਕ ਬੰਬੇ ਦੀ ਗੱਲ ਹਾਸੇ ਦੀ, ਕਹਿੰਦਾ ਇੱਕ ਕਹਿੰਦਾ Gurbani ਜੀ ਗੁਰੂ ਨਾਨਕ ਦੇਵ ਜੀ ਨੇ ਈਸਾ ਜੀ ਦਾ ਨਾਮ ਲਿਖਿਆ। ਮੈਂ ਬੜਾ ਹੈਰਾਨ, ਮੈਂ ਕਿਹਾ ਈਸਾ ਜੀ ਦਾ ਨਾਮ ਕਿੱਥੋਂ ਆ ਗਿਆ? ਕਹਿੰਦਾ ਲਿਖਿਆ ਸ੍ਰੀ ਅਸਕੇਤ ਜਗਤ ਕੇ ਈਸਾ। ਕਹਿੰਦਾ ਈਸਾ ਮਸੀਹ ਲਿਖਿਆ। ਮੈਂ ਕਿਹਾ ਵਾਹ ਬਈ ਵਾਹ, ਉਹ ਈਸ਼ਵਰ ਨੂੰ ਲਿਖਿਆ। ਪੁਹਪਨ ਬ੍ਰਿਸ਼ਟ ਗਗਨ ਤੇ ਭਈ, ਪੁਹਪਨ ਫੁੱਲਾਂ ਦੀ ਬ੍ਰਿਸ਼ਟ ਬਰਖਾ ਆਕਾਸ਼ ਚੋਂ ਹੋਈ। ਇਹ ਦਸਮ ਗ੍ਰੰਥ ਦੇ ਵਿੱਚ ਲਿਖਿਆ ਤੇਰਾਂ ਸੌ ਸਤਾਸੀ ਅੰਕ ਤੇ ਜਾ ਕੇ, ਇੱਥੇ ਜਿੱਥੇ ਜਾ ਕੇ ਫਿਰ ਅਕਾਲ ਪੁਰਖ ਦੀ ਉਪਮਾ ਕੀਤੀ ਨਾ, ਜਦੋਂ ਦੈਂਤ ਮਾਰਿਆ ਸੀ, ਇਹ ਉੱਥੇ ਜਾ ਕੇ ਆ। ਅਤੇ Chaupaee Sahib ਦਾ ਪਾਠ ਚਲਿੱਤਰਾਂ ਤੋਂ ਬਾਅਦ ਸ਼ੁਰੂ ਹੁੰਦਾ, ਵਾਹਿਗੁਰੂ ਸਾਡੀ ਰੱਖਿਆ ਕਰੋ। ਸਭ ਹਿਨ ਆਨ ਵਧਾਈ ਦਈ, ਧੰਨ ਧੰਨ। ਇਹ ਯਈਆ ਜਿਹੜਾ ਅੱਧਾ ਲਾਇਆ ਹੋਇਆ ਥੋੜਾ ਕੱਸ ਕੇ ਬੋਲਣ ਨੂੰ ਲਾਇਆ ਹੋਇਆ। ਧੰਨ ਧੰਨ ਲੋਗਨ ਕੇ ਰਾਜਾ, ਦੁਸ਼ਟਨ ਦਾਹ ਗਰੀਬ ਨਿਵਾਜਾ, ਅਖਲ ਭਵਨ ਕੇ ਸਿਰਜਣਹਾਰੇ, ਦਾਸ ਜਾਨ ਮੋਹਿ ਲੇਹੁ ਉਬਾਰੇ। ਇਹ ਰਹਿਰਾਸ ਤੋਂ ਪਹਿਲਾਂ ਆਉਂਦਾ। ਜਦੋਂ ਆਪਾਂ ਨਿਤਨੇਮ ਚ Chaupaee Sahib ਦਾ ਪਾਠ ਕਰਨਾ ਉਦੋਂ ਕਰਨਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਪਾਤਸ਼ਾਹੀ ਦਸਵੀਂ, ਕਬਿਓ ਬਾਤ ਬੇਨਤੀ Chaupaee. ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਹੁਣ ਇੱਥੇ ਅਧਕਾਂ ਦੀ ਵਰਤੋਂ ਹੋਣ ਲੱਗ ਪਈ, ਇੱਛਾ ਰੱਛਾ ਇਹ ਸਾਰੀਆਂ। ਤਵ ਚਰਨਨ ਮਨ ਰਹੈ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਉਹ ਕਈ ਇਸ ਪਾਠ ਨੂੰ ਕਹਿੰਦੇ ਪ੍ਰਿਤਪਾਰਾ। ਪ੍ਰਿਤਪਾਰਾ ਕਿੱਥੇ ਲਿਖਿਆ? ਆਪਣਾ ਜਾਨ ਕਰੋ ਪ੍ਰਤਪਾਰਾ। ਉਹ ਠੀਕ ਆ, ਕਈਆਂ ਰਾਰਿਆਂ ਨੂੰ ਸਿਹਾਰੀ ਲੱਗ ਵੀ ਜਾਂਦੀ, ਕਈਆਂ ਨਹੀਂ ਵੀ ਲੱਗਦੀ, ਇੱਥੇ ਨਹੀਂ ਲੱਗਦੀ ਪ੍ਰਤਪਾਰਾ। ਹਮਰੇ ਦੁਸ਼ਟ ਸਭੈ ਤੁਮ ਘਾਵਹੁ, ਆਪ ਹਾਥ ਦੈ ਮੋਹਿ ਬਚਾਵੋ। ਜਿਵੇਂ ਸ਼ੁਰੂ ਚ ਆਇਆ ਹਮਰੀ ਕਰੋ ਹਾਥ ਦੈ, ਦੇ ਨਹੀਂ ਕਹਿਣਾ, ਇੱਥੇ ਗਾਂਹ ਵੀ ਦੈ, ਆਪ ਹਾਥ ਦੈ ਮੋਹਿ ਬਚਾਵੋ। ਸੁਖੀ ਬਸੈ ਮੋਰੋ ਪਰਿਵਾਰਾ, ਪਰਿਵਾਰਾ ਰਾਰੇ ਸਿਹਾਰੀ ਆ ਪਰਿਵਾਰਾ। ਸੇਵਕ ਸਿੱਖ ਸਭੈ ਕਰਤਾਰਾ। ਸਿੱਖ ਉਹ ਅੱਧਾ ਹੀ ਇਸੇ ਕਰਕੇ ਸਿੱਖ ਕੱਸ ਕੇ ਬੋਲਣਾ। ਸਿੱਖ ਮੋਰ ਰੱਛਾ ਨਿਜ ਕਰ ਦੈ ਕਰੀਐ, ਸਭ ਬੈਰਨ ਕੋ ਆਸ ਸੰਘਰੀਐ। ਹੁਣ ਕਈ ਕਹਿੰਦੇ ਇਹ ਹੋ ਕਰੀਏ ਜਾਂ ਸੰਘਰੀਏ ਪਾਠ ਬੋਲਦੇ ਆ। ਇਹ ਰਾਰੇ ਨੂੰ ਜਦੋਂ ਸਿਹਾਰੀ ਲਾ ਕੇ ਯਈਏ ਨੂੰ ਲੱਗਦੀਆਂ ਦਲਾਈਆਂ, ਇਹ ਉਦੋਂ ਆਪਣੇ ਆਪ ਹੀ ਇਹ ਪਾਠ ਬਦਲ ਜਾਂਦਾ। ਸਭ ਬੈਰਨ ਕੋ ਆਸ ਸੰਘਰੀਐ, ਰੇ ਰੇ ਯ, ਉਹ ਇੱਥੇ ਪਾਠ ਨੇ ਤਬਦੀਲ ਹੋ ਜਾਣਾ। ਸਭ ਬੈਰਨ ਕੋ ਆਸ ਸੰਘਰੀਐ।
ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੈ ਪਿਆਸਾ। ਤੁਮਹਿ ਛਾਡ ਕੋਈ ਅਵਰ ਨ ਧਿਆਊ, ਧਿਆਊ ਜੋ ਬਰ ਚਾਹਉ। ਕਨੌੜਾ ਆ ਗਿਆ ਹਾਹੇ ਨੂੰ, ਉੱਤੇ ਬਿੰਦੀ ਆ ਗਈ। ਜਦੋਂ ਆਪਾਂ ਬਿੰਦੀਆਂ ਵਾਲੇ ਅੱਖਰ ਪੜ੍ਹੇ ਸੀ, ਇੱਥੇ ਆ ਗਏ। ਜੋ ਬਰ ਚਾਹਉ ਸੋ ਤੁਮ ਤੇ ਪਾਉ, ਸੱਸੇ ਔਂਕੜ ਸੋ। ਮੁਹਾਰਨੀ ਜਿੰਨੀ ਜ਼ਿਆਦਾ ਪੜ੍ਹ ਲਓਗੇ, Santhea ਨੂੰ ਕਾਹਲੀ ਨਾ ਕਰਿਓ, ਮੁਹਾਰਨੀ ਜਿੰਨੀ ਜ਼ਿਆਦਾ ਪਕਾ ਲਓਗੇ ਓਨੀ ਵਧੀਆ ਪਾਠ ਕਰੋਗੇ। ਸੇਵਕ ਸਿੱਖ ਹਮਾਰੇ ਤਾਰੀਆ ਹੈ, ਤਾਰੀਆ ਹੈ, ਚੁਣ ਚੁਣ ਸਤਰ ਹਮਾਰੇ ਮਾਰੀਆ ਹੈ। ਆਪ ਹਾਥ ਦੇ ਮੁਝੈ ਉਬਰੀਐ, ਮਰਨ ਕਾਲ ਕਾ ਤਰਾਸ ਨਿਵਰੀਐ। ਇਹ ਸਾਰੇ ਪਾਠ ਉਬਰੀਐ ਨਿਵਰੀਐ ਇਸ ਤਰ੍ਹਾਂ ਹੀ ਬੋਲਦੇ ਆ। ਹੂਜੋ ਸਦਾ ਹਮਾਰੇ ਪੱਛਾ, ਸ੍ਰੀ ਅਸਧੁਜ ਜੂ ਕਰੀਅਹੁ ਰੱਛਾ। ਰਾਖ ਲੇਹੁ ਮੋਹਿ ਰਾਖਨ ਹਾਰੇ, Sahib ਸੰਤ ਸਹਾਇ ਪਿਆਰੇ। ਦੀਨ ਬੰਧੁ ਦੁਸ਼ਟਨ ਕੇ ਹੰਤਾ, ਤੁਮ ਹੋ ਪੁਰੀ ਚਤੁਰ ਦਸ ਕੰਤਾ। ਇਹ Chaupaee Sahib ਦੀ ਕਥਾ ਬਹੁਤ ਵਧੀਆ ਮਹਾਂਪੁਰਖਾਂ ਨੇ ਕਰਵਾਈ ਆਪਣੀ ਕਿਰਪਾ ਨਾਲ, ਉਹ ਸੁਣ ਕੇ ਦੇਖਿਓ, ਉਹ ਸਾਰਾ ਵਿਸਥਾਰ ਆ ਜਾਣਾ। ਕਾਲ ਪਾਏ ਬ੍ਰਹਮਾ ਬਪਤਰਾ, ਕਾਲ ਪਾਏ ਸਿਵ ਜੂ ਅਵਤਰਾ। ਸਿਵਜੂ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਿਨ੍ਹਾਂ ਨੇ ਦਸਮ ਗ੍ਰੰਥ ਦਾ ਪਾਠ ਨਹੀਂ ਕੀਤਾ, ਉਹਨਾਂ ਨੂੰ ਤਾਂ Chaupaee ਦੇ ਬਾਰੇ ਬਹੁਤੀਆਂ ਚੀਜ਼ਾਂ ਦਾ ਪਤਾ ਨਹੀਂ। ਆ ਸਿਗਰੀ ਪਾਠ ਅੱਗੇ ਜਾ ਕੇ ਆਊਗਾ। ਇਹ ਦਸਮ ਗ੍ਰੰਥ ਦੇ ਵਿੱਚ ਮੈਂ ਦੇਖਿਆ, ਬਾਕੀ ਤਾਂ ਸਿੰਘਾਂ ਨੂੰ ਪਤਾ ਹੋਣਾ, ਮੈਂ ਛੇ ਵਾਰੀ ਇਹ ਪਾਠ ਪੜ੍ਹਿਆ ਦਸਮ ਗ੍ਰੰਥ ਸਿਗਰੀ। ਉਹ ਕਈ ਖਾਨੀ ਉਹੀ ਕੱਟ ਛੱਡਦੇ ਆ, ਸਗਰੀ ਕਰ ਦਿੰਦੇ ਇਹਨੂੰ। ਆ ਸਿਵਜੂ ਲਿਖਿਆ, ਕਈ ਕਹਿੰਦੇ ਕਿ ਨਹੀਂ ਗਲਤ ਲਿਖਿਆ ਸਿਵਜੀ, ਇਹ ਨਹੀਂ ਉਧਰਲੀ ਬੋਲੀ ਆ ਜਦੋਂ ਬਿਹਾਰ ਵੱਲ ਮਹਾਰਾਜ ਬ੍ਰਿਜ ਭਾਸ਼ਾ 'ਚ ਇਹ ਚੀਜ਼ਾਂ ਆਉਂਦੀਆਂ ਨੇ। ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸਾ। ਜਵਨ ਕਾਲ ਜੋਗੀ ਸਿਵ ਕੀਓ, ਵੇਦਰਾਜ ਬ੍ਰਹਮਾ ਜੂ ਥੀਓ। ਜਵਨ ਕਾਲ ਸਭ ਲੋਕ ਸਵਾਰਾ, ਨਮਸਕਾਰ ਹੈ ਤਾਹਿ ਹਮਾਰਾ। ਜਵਨ ਕਾਲ ਸਭ ਜਗਤ ਬਨਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਸਮਝਿਓ ਹਮਾਰਾ। ਨਮਸਕਾਰ ਤਿਸ ਹੀ ਕੋ ਹਮਾਰੇ, ਸਕਲ ਪ੍ਰਜਾ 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 ਸਕਲ ਪ੍ਰਜਾ ਜਿਨ ਆਪ ਸਵਾਰੇ। ਸਿਵਕਨ ਕੋ ਸਭ ਗੁਣ ਸੁਖ ਦਿਓ। ਸਿਵਕਨ ਦਾ ਅਰਥ ਹੁੰਦਾ ਸਿਵਕਨ ਸੇਵਕਾਂ ਨੂੰ ਸਭ ਗੁਣ ਹੁੰਦਾ ਸੌ ਗੁਣਾ ਸੁਖ ਦਿੱਤਾ। ਸਤਰਨ ਕੋ ਪਲ ਮੋ ਬਧ ਕੀਓ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ, ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਜਿਹੜੇ ਹੁੰਦੇ ਨਾ ਵਿਦਵਾਨ, ਇਹਨਾਂ ਨੇ ਆਪਣਾ ਦਿਮਾਗ ਲੜਾਉਣਾ ਹੁੰਦਾ। ਮਹਾਂਪੁਰਸ਼ਾਂ ਨੇ ਸਿੱਧੀ ਗੱਲ, ਜੇ ਬਾਬਾ ਗੁਰਬਚਨ Singh Ji ਖਾਲਸਾ ਪੂਰਨ ਬ੍ਰਹਮ Giani ਮਹਾਂਪੁਰਸ਼ ਸਿੱਧਾ ਮਹਾਰਾਜ ਨੂੰ ਹੀ ਪੁੱਛ ਲੈਂਦੇ ਆ, ਜਾਂ ਸ਼ਹੀਦ ਸਿੰਘਾਂ ਨੂੰ ਪਤਾ ਹੁੰਦਾ ਸਾਰਾ ਵੀ ਇਹ ਪਾਠ ਕਿਵੇਂ ਹੈ। ਤੇ ਜਿਹੜੇ ਵਿਦਵਾਨ ਹੁੰਦਾ ਆਪਣੇ ਦਿਮਾਗ ਨਾਲ ਚੱਲਦੇ ਨੇ ਜਾਂ ਆਪਣੀ ਬੁੱਧੀ ਨਾਲ ਚੱਲਦੇ ਨੇ ਜਾਂ ਆਪਣੀ ਸਿਆਣਪ ਨਾਲ ਚੱਲਦੇ ਨੇ। ਮਹਾਂਪੁਰਸ਼ ਵਾਹਿਗੁਰੂ ਤੋਂ ਪੁੱਛ ਲੈਂਦੇ ਨੇ, ਵਾਹਿਗੁਰੂ ਜੀ ਆਹ ਪਾਠ ਕਿੱਦਾਂ, ਸੱਚੇ ਪਾਤਸ਼ਾਹ ਜੀ ਆਹ ਪਾਠ ਕਿਵੇਂ ਕਰਨਾ। ਜੇ ਤੁਸੀਂ ਹੈਰਾਨ ਹੋਵੋਗੇ ਇਸ ਗੱਲ ਤੇ, ਕਈ ਸਿੰਘਾਂ ਨੂੰ ਕਈ ਵਾਰੀ ਸ਼ਹੀਦਾਂ ਸਿੰਘਾਂ ਨੇ Santhea ਕਰਾਈ ਆ, ਔਰ Singh ਹੁਣ ਵੀ ਹੈਗੇ ਆ।
ਤਾਂ ਮੈਂ ਬੜਾ ਹੈਰਾਨ ਸੁਣ ਕੇ, ਕਹਿੰਦੇ ਹਜੂਰ Sahib ਮੈਂ ਸੇਵਾ ਕਰਦਾ ਹੀ, ਮੈਨੂੰ ਕਹਿੰਦੇ ਉਹ ਸਿੰਘਾ ਭਾਈ Santhea ਕਰ ਲਾ। ਕਹਿੰਦੇ ਮੈਂ ਬੜਾ ਹੈਰਾਨ, ਆਵਾਜ਼ ਕਿੱਥੋਂ ਆਉਂਦੀ ਆ? ਕਹਿੰਦੇ ਜਾ ਪੋਥੀ ਲਿਆ। ਕਹਿੰਦੇ ਸਾਰੀ Santhea ਪੰਜ ਬਾਣੀ ਦੀ ਮੈਨੂੰ ਸ਼ਹੀਦਾਂ ਸਿੰਘਾਂ ਨੇ ਕਰਾਈ ਆ। ਮੈਂ ਇਸ ਗੱਲ ਤੋਂ ਬੜਾ ਹੈਰਾਨ। ਉਹ ਬਈ ਕਰਾਉਂਦੇ ਆ। ਇੱਕ ਹੋਰ ਹੁਣ ਮਿਲਿਆ ਸੀ ਮੈਨੂੰ Singh, ਉਹ ਵੀ ਮੈਂ ਬੜਾ ਹੈਰਾਨ। ਕਹਿੰਦੇ ਜਿੱਥੇ ਮੈਂ ਗਲਤ ਕਰਾਂ, ਕਹਿੰਦੇ ਉੱਥੋਂ ਅੱਖਰ ਕਾਲੇ ਦਿਖਣ ਲੱਗ ਜਾਣ, ਤਾਂ ਜਿੱਥੋਂ ਕਹਿੰਦੇ ਠੀਕ ਪੜ੍ਹੋ ਉੱਥੋਂ। ਇਹ ਇੱਕ ਮੈਨੂੰ ਹੋਰ ਯਾਦ ਆ ਗਿਆ, ਸੰਤ ਬਾਬਾ ਗੁਰਬਚਨ Singh Ji ਖਾਲਸਾ ਤੋਂ ਅਹ ਮਹਾਂਪੁਰਖ ਰਾਗੀ Singh Ji ਨੇ, ਬਾਬਾ ਗੁਰਬਚਨ Singh Ji ਉਹਨਾਂ ਦਾ ਨਾਮ ਵੀ, ਉੱਪਲ ਹੇੜੀ ਪਿੰਡ ਹੁਣ ਵੀ ਹੈਗੇ ਆ ਉਹ। ਮੈਂ ਕਿਹਾ ਤੁਸੀਂ ਪਾਠ ਕਹਿੰਦੇ ਜਦੋਂ ਮੈਂ ਪਾਠ ਕਰਦਾ ਸਾਰੇ ਅੱਖਰ ਸੁਨਹਿਰੀ ਰੰਗ ਦੇ ਦਿਖਦੇ, ਸੋਨੇ ਰੰਗੇ, ਕਿ ਜਿੱਥੋਂ ਮੈਂ ਲਾਂ ਦਲਾਂ ਛੱਡ ਜਾ ਉੱਥੋਂ ਕਾਲਾ ਦਿਖਣ ਲੱਗ ਜਾਂਦਾ। ਕੋਈ ਇੰਨਾ ਵੀ ਸਿੰਘਾਂ ਨੂੰ ਮਹਾਰਾਜ ਦੀ ਕਿਰਪਾ ਹੋ ਜਾਂਦੀ ਆ। ਇਸ ਕਰਕੇ ਮਹਾਂਪੁਰਖਾਂ ਦੇ ਸੰਤ ਤਾਂ ਜ਼ਿਆਦਾ ਯਕੀਨ ਆ ਤੇ ਉਹਨਾਂ ਦੇ ਤਾਂ ਅੰਦਰ ਬ੍ਰਹਮ ਗਿਆਨ ਹੈ, ਤੇ ਜਿਹੜਾ ਕੱਲ ਜਿਹਦੇ ਕੋਲ ਕੱਲੇ ਹੀ ਗਿਆਨ ਆ ਉਹ ਵਿਚਾਰਾ ਆਪਣੇ ਅੰਦਾਜ਼ੇ ਨਾਲ ਹੀ ਪਾਠ ਕਰਾਉਂਦਾ। ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ। ਜਬ ਉਦਕਰਖ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ। ਜਬ ਆ ਕਰਖ ਆੜੇ ਨੂੰ ਕੰਨਾ, ਆ ਕਰਖ ਕਰਤ ਹੋ ਕਬਹੂੰ, ਤੁਮ ਮੈਂ ਮਿਲਤ ਦੇਹ ਧਰ ਸਭ ਹੂੰ। ਤੁਮ ਮੈਂ ਜ਼ਿਆਦਾ ਇਕੱਠਾ ਨਹੀਂ ਕਹਿਣਾ, ਤੁਮ ਮੈਂ, ਫਿਰ ਦੋ ਦੋਨੋਂ ਮੰਮੇ ਇਕੱਠੇ ਹੀ ਬੋਲ ਜਾਂਦੇ ਆ। ਤੁਮ ਮੈਂ ਮਿਲਤ ਦੇਹ ਧਰ ਸਭ ਹੂੰ, ਜੇਤੇ ਬਦਨ ਸ੍ਰਿਸ਼ਟ ਸਭ ਧਾਰੈ। ਆਪ ਆਪਣੀ ਆੜੇ ਕੰਨਾ, ਬੂਝ ਉਚਾਰੈ, ਬੂਝ ਝੱਜਾ, ਬੂਝ ਝੱਜੇ ਫਿਰ ਸਿਹਾਰੀ ਵੀ ਆ, ਹੋਰ ਭਾਰੀ ਹੋ ਜਾਂਦੀ ਆ ਉਹ। ਆਪ ਆਪਣੀ ਬੂਝ ਉਚਾਰੈ, ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਵੇਦ ਭੇਦ ਅਰ ਆਲਮ। ਨਿਰੰਕਾਰ ਨਿਰਵਿਕਾਰ ਨਿਰਲੰਭ, ਨਿਰਵਿਕਾਰ ਇਹ ਧਿਆਨ ਨਾਲ ਬੋਲਣਾ। ਆਦ ਅਨੀਲ ਅਨਾਦ ਅਸੰਭ, ਤਾਕਾ ਮੂੜ, ਇਹ ਰਾੜੇ ਦੇ ਪੈਰ 'ਚ ਅੱਧਾ ਹਾਹਾ ਲੱਗਿਆ ਹੋਣ ਕਰਕੇ ਤਾਕਾ ਮੂੜ ਉਚਾਰਤ ਭੇਦਾ ਮੂੜ ਕਹਿਣਾ। ਜਾ ਕੋ ਭੇਵ ਨਾ ਪਾਵਤ ਬੇਦਾ, ਤਾ ਕਉ ਕੱਕੇ ਨੂੰ ਕਦਾੜਾ, ਕਉ ਕੋ ਕਉ ਕੋ ਕਉ Santhea ਚ ਪੜਿਆ ਸੀ ਆਪਾਂ। ਤਾ ਕਉ ਕਰ ਪਾਹਨ ਅਨੁਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ, ਫੇਰ ਅੱਧਾ ਹਾਹਾ। ਮਹਾਦੇਵ ਕਉ ਕਹਿਤ ਸਦਾ ਸਿਵ, ਮਹਾਦੇਵ ਕਉ ਕਨੌੜਾ ਆ ਗਿਆ। ਕਉ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹਿ ਭਿਵ। ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਤੁਮਰਾ ਲਖਾ ਨਾ ਜਾਏ ਪਸਾਰਾ, ਕੇ ਬਿਧ ਸਜਾ ਪ੍ਰਥਮ ਸੰਸਾਰਾ। ਏਕੈ ਰੂਪ ਅਨੂਪ ਸਰੂਪਾ, ਰੰਕ ਭਇਓ ਰਾਵ ਕਹੀਂ ਭੂਪਾ। ਅੰਡਜ ਜੇਰਜ ਸੇਤਜ ਕੀਨੀ, ਅੰਡਜ ਜੀਰਜ ਸੇਤਜ ਕਰਕੇ ਨਹੀਂ ਬੋਲਣਾ, ਅੰਡਜ ਜੇਰਜ ਸੇਤਜ ਕੀਨੀ, ਉਤਭੁਜ ਖਾਨ ਬਹੁਰ ਰਚ ਦੀਨੀ। ਰਚ ਦੇ ਚੱਚੇ ਵੀ ਸਿਆਰੀ ਲੱਗੇ, ਰਚ ਰਚ ਦੀਨੀ ਕਹੂੰ ਫੂਲ ਰਾਜਾ ਹੋਇਆ। ਇਹ ਪੈਰ ਚ ਅੱਧਾ ਵਾਵਾ ਹੀ ਆ, ਮਤਲਬ ਕਿ ਹਾਹੇ ਨੂੰ ਔਂਕੜ, ਐੜੇ ਨੂੰ ਦਲਾਈਆਂ ਲਾ ਲਓ।
ਕਹੂੰ ਫੂਲ ਰਾਜਾ ਹੋਇ ਬੈਠਾ ਹੋਇਆ, ਜਾਂ ਹਾਏ ਔਂਕੜ ਐੜਾ ਮੁਕਤਾ ਵੀ ਲਾ ਲਓ ਜੇ ਘੱਟ ਬੋਲਣਾ ਹੋਇਆ। ਕਹੂੰ ਫੂਲ ਰਾਜਾ ਹੋਇ ਬੈਠਾ ਹੋਇਆ, ਉਹ ਅੱਧਾ ਹੀ ਐੜਾ ਬੋਲਦਾ ਹੈ। ਕਹੂੰ ਸਿਮਟ ਭਇਓ ਸ਼ੰਕਰ ਇਕੈਠਾ, ਇਕੈਠ ਸੱਸੇ ਉਹ ਈੜੀ ਸਿਆਰੀ ਕੱਕੇ ਦਲਾਈਆਂ ਠੱਠੇ ਕੰਨਾ ਇਕੈਠਾ। ਸਿਗਰੀ ਸ੍ਰਿਸ਼ਟ ਦਿਖਾਏ ਅਚੰਭਵ, ਅਰਥ ਉਹੀ ਆ ਪਰ ਇਹ ਬੋਲੀ ਉਧਰਲੀ ਆ। ਸਿਗਰਾ ਸਿਗਰੀ ਇਹ ਪਾਠ ਆਉਂਦੇ। ਆਦ ਜੁਗਾਦ ਜਜੇ ਔਂਕੜ ਆਦ ਜੁਗਾਦ ਸਰੂਪ ਸਵਯੰ ਭਵ ਸਵਯੰ ਭਵ, ਉਹ ਸੈ ਭੰਗ ਵੇਲੇ ਆਵੇਗਾ ਅੱਖਰ। ਜਪਜੀ Sahib ਚ ਆਇਆ ਵੀ ਸੈ ਭੰਗ ਸਵਯੰ ਭਵ। ਅਬ ਰੱਛਾ ਮੇਰੀ ਤੁਮ ਕਰੋ, ਸਿੱਖ ਉਬਾਰ ਅਸਿੱਖ ਸੰਘਰੋ। ਦੁਸ਼ਟ ਜਿਤੇ ਉਠਵਤ ਉਤਪਾਤਾ, ਸਕਲ ਮਲੇਛ ਕਰੋ ਰਣ ਘਾਤਾ। ਜੇ ਅਸਧੁਜ ਤਵ ਸਰਨੀ ਪਰੇ, ਤਿਨ ਕੇ ਦੁਸ਼ਟ ਦੁਖਿਤ, ਖੱਖੇ ਸਿਆਰੀ ਦੁਖਿਤ, ਦੁਖਤ ਨਹੀਂ ਕਹਿਣਾ, ਦੁਖਿਤ ਹਵੈ ਹੋਇ ਮਰੇ ਹਵੈ ਹਵੈ, ਤੋ ਅੱਧਾ ਬਾਵਾ ਉਹ ਬੋਲਦਾ ਜਿਹੜਾ ਹਵੈ। ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ। ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇੱਕ ਬਾਰ ਧਿਆਇ ਹੈ, ਇਹ ਹੈ ਪਾਠ ਧਿਆਇ ਐੜੇ ਦਲਾਈਆਂ ਹੈ, ਧਿਆਇ ਹੈ ਤਾਂ ਕੇ ਕਾਲ ਨਿਕਟ ਨਹਿ ਐ ਹੈ, ਆੜੇ ਦਲਾਈਆਂ ਫਿਰ ਹਾਏ ਦਲਾਈਆਂ ਐ ਹੈ। ਰੱਛਾ ਹੋਏ ਤਾਹੇ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹਿ ਨਿਹਰਿਹਉ, ਤਾ ਕੇ ਤਾਪ ਤਨਕ ਮਹਿ ਹਰਿਹਉ। ਨਿਹਰਿਹਉ ਇਹ ਬੋਲਣ ਦਾ ਤਰੀਕਾ, ਨਿਹਰਿਹਉ ਤਾ ਕੇ ਤਾਪ ਤਨਕ ਮਹਿ ਹਰਿਹਉ ਹਰਿਹਉ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਛਾਹ ਛੁਐ ਸਕੈ ਨ ਕੋਈ। ਛੁਐ ਛੁਐ ਛੱਛੇ ਔਂਕੜ ਐੜੇ ਦਲਾਈਆਂ ਲੈ ਛੁਐ। ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸਤੇ ਤਾਹਿ ਉਬਾਰਾ। ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦਰਾਰੇ ਨੂੰ ਸਿਹਾਰੀ ਦਾਰਿਦ ਦੁਸ਼ਟ ਦੋਖ ਤੇ ਰਹਾ। ਖੜਗ ਕੇਤ ਮੈਂ ਸਰਣ ਤਿਹਾਰੀ, ਆਪ ਹਾਥ ਦੈ ਲੇਹੁ ਉਬਾਰੀ। ਸਰਬ ਠੌਰ ਮੋ ਹੋਹੁ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਇੱਥੇ ਦੇਖੋ ਕਿੰਨਾ ਭੁਲੇਖਾ ਪੈਂਦਾ ਸਾਰਿਆਂ ਨੂੰ, ਕਹਿੰਦੇ ਕਿਰਪਾ ਕਰੀ ਹਮ ਪਰ ਜਗ ਮਾਤਾ। ਜੇ ਜਗ ਮਾਤਾ ਹੁੰਦੀ ਤਾਂ ਗ੍ਰੰਥ ਕਰਾ ਪੂਰਨ ਸੁਭ ਰਾਤਾ, ਕਿਲਬਿਖ ਸਕਲ ਦੇਹ ਕੋ ਹਰਤਾ ਕਿਉਂ ਆ ਗਿਆ ਹੁਣ? ਫਿਰ ਆਉਂਦਾ ਕਿਲਬਿਖ ਸਕਲ ਦੇਹ ਕੋ ਹਰਤੀ, ਦੁਸ਼ਟ ਦੋਖੀਨ ਕੋ ਛੈ ਕਰਤੀ। ਉਹ ਜਗ ਮਾਤਾ ਵਾਹਿਗੁਰੂ ਨੇ ਕਿਹਾ ਸੀ, ਜਾਂ ਵਾਹਿਗੁਰੂ ਦੀ ਜਿਹੜੀ ਅਕਾਲ ਸ਼ਕਤੀ ਆ, ਸਮਝਦੇ ਤਾਂ ਹੈ ਨਹੀਂ ਇਸ ਗੱਲ ਨੂੰ। ਓ ਹੋ ਹੋ ਮਾਤਾ ਅੱਖਰ ਆ ਗਿਆ, ਨਮੋ ਲੋਕ ਮਾਤਾ ਵੀ ਲਿਖਿਆ ਜਾਪ Sahib ਚ, ਤੂੰ ਮੇਰਾ ਪਿਤਾ ਤੂੰ ਹੈ ਮੇਰਾ ਮਾਤਾ ਵੀ ਲਿਖਿਆ। ਤਾਂ ਬਸ ਇੱਕ ਜਣ ਨੇ ਕਹਿਤਾ ਲੈ ਵੀ ਮਾਤਾ ਲਿਖਿਆ, ਦੂਜਾ ਕਹਿੰਦਾ ਅੱਛਾ ਵੀ ਦੇਵੀ ਦਾ ਨਾਮ ਆ ਗਿਆ ਬਈ, ਉਹ ਪਤਾ ਹੈ ਨਹੀਂ ਕਿਸੇ ਗੱਲ ਦਾ, ਕਿਰਪਾ ਕਰੀ ਹਮ ਪਰ ਜਗ ਮਾਤਾ। ਉਹ ਮਹਾਰਾਜ ਦਾ ਤਾਂ ਇਸ਼ਾਰਾ ਹੀ, ਸਾਰਾ ਇਸ਼ਾਰਾ ਹੀ ਅਕਾਲ ਪੁਰਖ ਵੱਲ ਹੈ। ਉਹ ਤਾਂ ਦੂਜੇ ਨੂੰ ਦੇਖਦੇ ਹੀ ਨਹੀਂ। ਪਾਏਂਗੇ ਜਬ ਤੇ ਤੁਮਰੇ ਤਬ ਤੇ ਕੋ ਆਂਖ ਤੇਰੇ ਨਹੀਂ ਆਨਿਓ, ਉਹਨਾਂ ਅੱਖ ਥੱਲੇ ਲਿਆਂਦਾ ਹੀ ਨਹੀਂ ਕੋਈ। ਫਿਰ ਤਾਂ ਗਾਂਹ ਹਰਤੀ ਧਰਤੀ ਹੋਣਾ ਜਿੱਥੇ ਲਿਖਿਆ ਨਹੀਂ ਦ્વੈਤ ਏਕ ਰੂਪ ਹੋਇਆ ਗਇਓ। ਉਹ Giani ਗਿਆਨ Singh ਨੇ ਤਵਾਰੀਖ ਖਾਲਸਾ ਬੜਾ ਸੋਹਣਾ ਲਿਖਿਆ, ਕਹਿੰਦੇ ਫਿਰ ਜੇ ਉਹ ਮੰਨਦੇ ਸੀ ਇਹਨੂੰ ਵੀ ਕਾਲ ਕਾ ਅੱਖਰ ਲਿਖਤਾ ਕਿ ਫਿਰ ਕਹਿੰਦੇ ਉਹ ਕਹਿੰਦੇ ਤ੍ਰੈ ਤੇ ਏਕ ਰੂਪ ਹਵੈ ਗਇਓ, ਫਿਰ ਤ੍ਰੈ ਲਿਖਣਾ ਸੀ। ਮਹਾਕਾਲ ਕਾਲ ਕਾ ਆਰਾਧੀ, ਕਈ ਕਹਿੰਦੇ ਕਾਲ ਕਾ ਆਰਾਧੀ, ਉਹ ਅੱਖਰ ਦਾ ਅਰਥ ਤਾਂ ਦੇਖਿਆ ਨਹੀਂ ਕਿ ਮਹਾਕਾਲ ਕਾਲ ਕਾ ਆਰਾਧੀ, ਮਹਾਕਾਲ ਦਾ ਵੀ ਕਾਲ ਹੈ ਜਿਹੜਾ ਉਹਦਾ ਆਰਾਧੀ ਬਣਿਆ ਮੈਂ, ਇਸ ਕਰਕੇ ਤਾਂ ਮਹਾਰਾਜ ਕਹਿੰਦੇ ਨੇ ਕਿ ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭ ਰਾਤਾ, ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਆਂ ਕੋ ਛੈ ਕਰਤਾ। ਐਦੋਂ ਅੱਗੇ ਸਾਰਾ ਮਹਾਤਮ ਲਿਖਿਆ ਹੋਇਆ, ਸਾਰੇ ਨਾਲ ਲਿਖਿਆ ਕਿ ਸ੍ਰੀ ਅਸਧੁਜ ਜਾ ਭਏ ਦਇਆਲਾ, ਪੂਰਨ ਕਰਾ ਗ੍ਰੰਥ ਤਤਕਾਲਾ, ਕਿਉਂਕਿ ਗ੍ਰੰਥ ਦੇ ਐਂਡ ਤੇ ਸੀ ਦਸਮ ਗ੍ਰੰਥ ਦੇ, ਇਸ ਕਰਕੇ ਨਾਲ ਗ੍ਰੰਥ ਦਾ ਵੀ ਸ਼ੁਕਰਾਨਾ ਕਰਤਾ, ਨਾਲ Chaupaee ਦਾ ਵੀ ਸ਼ੁਕਰਾਨਾ ਹੋ ਗਿਆ। ਉਹ ਕਈ ਕਹਿੰਦੇ ਗ੍ਰੰਥ ਵਾਸਤੇ ਲਿਖਿਆ। ਮਨ ਬਾਂਛਤ ਫਲ ਪਾਵੈ ਸੋਈ, ਦੂਖ ਨ ਸਭ ਵਿਆਪਤ ਕੋਈ। ਅੜਿੱਲ, ਅੜਿੱਲ ਦੀ ਚਾਲ ਵਿੱਚ ਲਿਖਦੇ ਨੇ, ਜੋ ਸੁਨੈ ਗੁੰਗ ਜੋ ਯਾਹ ਸੋ ਰਸਨਾ ਪਾਵਈ, ਸੁਨੈ ਮੂੜ ਚਿੱਤ ਲਾਏ ਚਤੁਰਤਾਇ ਆਵਈ, ਦੂਖ ਦਰਦ ਭਉ ਨਿਕਟ ਨ ਤਿਨ ਨਰ ਕੇ ਰਹੈ, ਹੋ ਜੋ ਯਾ ਕੀ ਏਕ ਬਾਰ Chaupaee ਕੋ ਕਹੈ। ਨਾ ਕਿ ਦਸਮ ਗ੍ਰੰਥ ਦਾ ਸਾਰਾ ਲਿਖਿਆ, Chaupaee ਵਾਸਤੇ ਲਿਖਿਆ ਸੀ ਇਹ Chaupaee. ਸੰਬਤ ਸਤਰਹ ਸਹਿਸ ਭਣੀਜੈ, ਅਰਧ ਸਹਿਸ ਫੁਨ ਤੀਨ ਕਹਿਜੈ, ਭਾਦਰਵ ਸੁਦੀ ਅਸ਼ਟਮੀ ਰਵਿਵਾਰਾ, ਤੀਰ ਸੁਤਦਰਵ ਗ੍ਰੰਥ ਸੁਧਾਰਾ। ਇਹ ਸਾਰੇ ਦੇ ਅਰਥ Chaupaee Sahib ਦੇ ਵਿੱਚ ਹੈਗੇ ਨੇ, ਇਸ ਕਰਕੇ ਉੱਥੇ ਕਿਰਪਾ ਕਰਕੇ ਸੁਣ ਲਿਓ। ਇਹ ਤਾਂ ਸ੍ਰੀ ਚਰਿੱਤਰੋ ਪਖਿਆਨੇ, ਤ੍ਰਿਆ ਚਰਿੱਤਰੇ ਮੰਤਰੀ ਭੂਪ ਸੰਵਾਦੇ, ਚਾਰ ਸੌ ਪੰਜ ਚਰਿੱਤਰ ਸਮਾਪਤ ਮਸਤ ਸੁਭ ਮਸਤ ਅਫਜੂ। ਇਹ ਬੜੇ ਇੱਕ ਵੱਡੇ ਵਿਦਵਾਨ ਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਜਿਹੜੇ ਦੋਹਰੇ ਸੀ ਨਾ ਰਹਿਰਾਸ ਦੇ ਵਿੱਚ, ਇਹ ਅਸੀਂ ਗਲਤੀ ਕੀਤੀ ਬੰਦ ਕਰਕੇ। ਕਹਿੰਦਾ ਹੌਲੀ ਹੌਲੀ ਹੁਣ ਲੋਕ ਦਸਮ ਗ੍ਰੰਥ ਦੇ ਹੀ ਉਲਟ ਹੋ ਗਏ। ਕਹਿੰਦਾ ਦਸਵੇਂ ਪਾਤਸ਼ਾਹ ਨੇ ਠੀਕ ਹੀ ਕੀਤਾ ਸੀ, Chaupaee 'ਚ ਜਿਹੜੇ ਦੋਹਰੇ ਰੱਖੇ ਸੀ ਤਾਈਓ ਰੱਖੇ ਸੀ ਵੀ ਇਹਦੇ ਨਾਲ ਲੋਕ ਦਸਮ ਗ੍ਰੰਥ ਨਾਲ ਅਟੈਚ ਰਹਿਣਗੇ, ਨਾਲੇ ਪਤਾ ਵੀ ਰਹੂਗਾ ਉਹਨਾਂ ਨੂੰ। ਉਹ ਕਹਿੰਦਾ ਕੱਟਣ ਤੋਂ ਬਾਅਦ ਸਾਰੀ ਦੁਨੀਆ ਉਧਰੋਂ ਬਿਲਕੁਲ ਹੀ ਟੁੱਟ ਗਈ। ਸਾਰੀ ਸਪਿਰਿਟ ਤਾਂ ਜਿਹੜੀ ਅਸਲੀ ਉਹ ਤਾਂ ਦਸਮ ਗ੍ਰੰਥ ਵਿੱਚ ਹੀ ਰੱਖੀ ਸੀ ਮਹਾਰਾਜ ਨੇ। ਹੁਣ ਕਈ ਜਿਹੜੀਆਂ ਲੋਕ ਇਹੋ ਜਿਹੇ ਨੇ, ਉਹ ਕਹਿੰਦੇ ਸਪਿਰਿਟ ਨਾ ਆ ਜਾਏ ਕਿਤੇ ਇਹਨਾਂ 'ਚ, ਉਹ ਦਸਮ ਗ੍ਰੰਥ ਦਾ ਉਹ ਤੋੜਨ ਤੇ ਹੀ ਜ਼ੋਰ ਦੇਈ ਜਾਂਦੇ ਨੇ। ਉਹਨਾਂ ਵਿਚਾਰਿਆਂ ਨੂੰ ਕੀ ਪਤਾ ਵੀ ਸਾਰਾ ਕੁਝ ਤੇ ਇਹਦੇ 'ਚ ਰੱਖਿਆ ਹੋਇਆ। ਐਵੇਂ ਮਾੜੀ ਜਿਹੀ ਗੱਲ ਨੂੰ ਲੈ ਕੇ ਵੀ ਉਹਦੇ 'ਚ ਉਹ ਚਰਿੱਤਰ ਲਿਖੇ ਹੋਏ ਨੇ, ਆਹ ਲਿਖੇ ਹੋਏ ਨੇ, ਆਪ ਭਾਵੇਂ ਜੋ ਮਰਜ਼ੀ ਕਰੀ ਜਾਣ, ਪਤਾ ਨਹੀਂ ਕਿੰਨੀਆਂ ਗਲਤੀਆਂ ਆਪ ਕਰਦੇ, ਦਿਹਾੜੀ ਵੀਹ ਸੌ ਗੰਦੀਆਂ ਗੱਲਾਂ ਬੋਲਦੇ ਆਪ। ਸਾਡੇ ਪਿਤਾ ਜੀ ਨੇ ਬੇਬਾਕ ਹੋ ਕੇ ਲਿਖਿਆ ਉਹਦੇ 'ਚ ਵੀ ਸਿੱਖ ਜਿਹੜੇ ਉਹ ਗਲਤ ਪਾਸੇ ਨਾ ਜਾਣ।
ਔਰ ਭੋਲੇ ਭਾਲੇ ਸਿੱਖਾਂ ਨੂੰ ਮੈਂ ਪਹਿਲਾਂ ਹੀ ਸੋਝੀ ਪਾ ਦਿਆਂ, ਕਿਉਂਕਿ ਫੌਜ ਵਿੱਚ ਹਮੇਸ਼ਾ ਇੱਕ ਕਾਨੂੰਨ ਹੁੰਦਾ, ਦੂਜੇ ਪਾਸੇ ਦੀ ਫੌਜ ਹਮੇਸ਼ਾ ਵੇਸਵਾਵਾਂ ਦਾ ਸਹਾਰਾ ਲੈ ਕੇ ਸਿੱਟਣ ਦਾ ਯਤਨ ਵੀ ਕਰਦੀ, ਫੌਜਾਂ ਨੂੰ ਕਮਜ਼ੋਰ ਕਰਨ ਦਾ ਵੀ ਇੱਕ ਜਰੀਆ ਬਣਾਇਆ ਜਾਂਦਾ, ਤਾਂ ਕਿ ਜਿਹੜੀਆਂ ਔਰਤਾਂ ਦੇ ਚਰਿੱਤਰ ਦੱਸੇ ਸੀ ਉਹਦੇ 'ਚ ਕੋਈ ਮਹਾਰਾਜ ਨੇ ਕੋਈ ਮਾੜੀ ਭਾਵਨਾ ਨਾਲ ਤਾਂ ਨਹੀਂ ਲਿਖੇ ਸੀ ਉਹ ਉਹ ਸੱਚੇ ਪਾਤਸ਼ਾਹ ਨੇ ਤਾਂ ਊਂ ਲਿਖਿਆ ਤਾਂ ਮੈਂ ਕਾਮ ਨਾ ਕ੍ਰੋਧ ਨਾ ਲੋਭ ਨਾ ਮੋਹ ਨਾ ਰੋਗ ਨਾ ਸੋਗ ਨਾ ਭੋਗ ਨਾ ਭੈ ਹੈ, ਜਿਨ੍ਹਾਂ ਦੇ ਵਿੱਚ ਕੁਝ ਵੀ ਨਹੀਂ, ਦਵੈਤ ਏਕ ਰੂਪ ਹੋਵੈ ਗਇਓ। ਉਹਨਾਂ ਨੂੰ ਕੋਈ ਚਸਕੇ ਨਾਲ ਤਾਂ ਚੀਜ਼ਾਂ ਲਿਖੀਆਂ ਹੋਈਆਂ ਜਿਵੇਂ ਇਹ ਸਮਝਦੇ ਲੋਕ। ਉਹ ਤਾਂ ਸਾਨੂੰ ਸਾਵਧਾਨ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਉਹ ਇਹ ਸਾਰੇ ਗ੍ਰਸਤੀ ਲੋਕਾਂ ਵਾਸਤੇ ਲਿਖੀਆਂ ਸੀ, ਫੌਜਾਂ ਵਾਸਤੇ ਲਿਖੀਆਂ ਸੀ, ਨਾਲੇ ਅਸੀਂ ਉਹਨਾਂ ਦੇ ਕਿਉਂ ਕਿੰਤੂ ਕਰੀਏ? ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਉਹਨਾਂ ਨੇ ਲਿਖਤਾ ਠੀਕ ਲਿਖਿਆ। ਵਿਸ਼ਵਾਸ ਨਹੀਂ ਦਿਲਾਉਣਾ, ਸਮਾਂ ਆਵੇਗਾ ਜਦੋਂ ਚੜ੍ਹਦੀ ਕਲਾ ਹੋਵੇਗੀ। ਦੋਹਰਾ। ਦਾਸ ਜਾਨ ਕਰ ਦਾਸ ਪਰ ਕੀਜੈ ਕਿਰਪਾ ਅਪਾਰ, ਆਪ ਹਾਥ ਦੈ ਰਾਖ ਮੋਹਿ ਮਨ ਕਰਮ ਬਚਨ ਵਿਚਾਰ। Chaupaee. ਮੈਂ ਨਾ ਗਣੇਸੈ ਪ੍ਰਿਥਮ ਮਨਾਉ, ਕਿਸਨ ਬਿਸਨ ਕਬਹੂ ਨਹਿ ਧਿਆਉ। ਕਾਨ ਸੁਨੇ ਪਹਿਚਾਨ ਨ ਤਿਨ ਸੋ, ਲਿਵ ਲਾਗੀ ਮੋਰੀ ਪਗ ਇਨ ਸੋ। ਅਕਾਲ ਪੁਰਖ ਦੇ ਨਾਲ ਕਈ ਕਹਿੰਦੇ ਇਨ ਸੋ, ਉਹ ਜਿਹੜੇ ਉੱਪਰ ਲਿਖੇ ਇਨ ਸੋ ਨਹੀਂ, ਅਕਾਲ ਪੁਰਖ ਨਾਲ। ਮਹਾਕਾਲ ਰਖਵਾਰ ਹਮਾਰੋ, ਇੱਥੇ ਮਹਾਕਾਲ ਵਾਹਿਗੁਰੂ ਨੂੰ ਲਿਖਿਆ। ਮਹਾਲੋਹ ਮੈਂ ਕਿੰਕਰ ਥਾਰੋ, ਆਪਣਾ ਜਾਨ ਕਰੋ ਰਖਵਾਰ, ਬਾਹਿ ਗਏ ਕੀ ਲਾਜ ਵਿਚਾਰ। ਆਪਣਾ ਜਾਨ ਮੁਝੈ ਪ੍ਰਤਪਰੀਐ, ਚੁਨ ਚੁਨ ਸਤਰ ਹਮਾਰੇ ਮਰੀਐ। ਦੇਗ ਤੇਗ ਜਗ ਮੈਂ ਦੋ, ਦੱਦੇ ਨੂੰ ਹੋੜਾ ਊੜੇ ਲੈ ਕੇ ਦੋ, ਦੇਗ ਤੇਗ ਜਗ ਮੈਂ ਦੋ ਚਲੈ, ਰਾਖ ਆਪ ਮੋਹਿ ਔਰ ਨ ਦਰੈ। ਤੁਮ ਮਮ ਕਰੋ ਸਦਾ ਪ੍ਰਤਪਾਰਾ, ਤੁਮ Sahib ਮੈਂ ਦਾਸ ਤਿਹਾਰਾ। ਜਾਨ ਆਪਣਾ ਮੁਝੈ ਨਿਵਾਜ, ਆਪ ਕਰੋ ਹਮਰੇ ਸਭ ਕਾਜ। ਤੁਮ ਹੋ ਸਭ ਰਾਜਨ ਕੇ ਰਾਜਾ, ਆਪੇ ਆਪ ਗਰੀਬ ਨਿਵਾਜਾ। ਦਾਸ ਜਾਨ ਕਰ ਕਿਰਪਾ ਕਰੋ ਮੋਹਿ, ਹਾਰ ਪਰਾ ਮੈਂ ਆਨ ਦੁਆਰ ਤੋਹਿ। ਆਪਣਾ ਜਾਨ ਕਰੋ ਪ੍ਰਤਪਾਰਾ, ਤੁਮ Sahib ਮੈਂ ਕਿੰਕਰ ਥਾਰਾ। ਦਾਸ ਜਾਨ ਦੈ ਹਾਥ ਉਬਾਰੋ, ਹਮਰੇ ਸਭ ਬੈਰੀਅਨ ਸੰਘਾਰੋ। ਪ੍ਰਿਥਮ, ਪ੍ਰਥਮ ਨਹੀਂ ਲਿਖਿਆ, ਪ੍ਰਿਥਮ ਧਰੋ ਭਗਵਤ ਕੋ ਧਿਆਨਾ, ਬਹੁਰ ਕਰੋ ਕਵਿਤਾ ਵਿਦ ਦਾਨ। ਭਗਵਤ ਪਰਮੇਸ਼ਰ ਦਾ ਧਿਆਨ ਕਰੇ, ਮੈਂ ਪਹਿਲਾਂ ਕਰਦਾ। ਪਰਮੇਸ਼ਰ ਤੇ ਪਰਮੇਸ਼ਰ ਦੀ ਸ਼ਕਤੀ ਕੋਈ ਦੋਨੇ ਵੱਖਰੇ ਨਹੀਂ ਹੈ। ਜਿਵੇਂ ਸੂਰਜ ਹੈ ਤੇ ਸੂਰਜ ਦੀ ਧੁੱਪ, ਹੁਣ ਜੇ ਆਪਾਂ ਕਹੀਏ ਮੈਂ ਸੂਰਜ ਦੀ ਧੁੱਪ ਨੂੰ ਨਹੀਂ ਮੰਨਦਾ ਤੇ ਸੂਰਜ ਨੂੰ ਮੰਨਦਾ ਨਹੀਂ, ਅਕਾਲ ਪੁਰਖ ਤੇ ਅਕਾਲ ਦੀ ਸ਼ਕਤੀ ਦੂਈ ਕੁਦਰਤ ਸਾਜੀ ਹੈ। ਦਸ- ਗੁਰੂ ਨਾਨਕ ਦੇਵ ਜੀ ਨੇ ਕਿਹਾ ਦੂਈ ਕੁਦਰਤ ਸਾਜੀ ਹੈ, ਕਰ ਆਸਣ ਡਿਠੋ ਚਾਓ। ਹੁਣ ਮਾਇਆ ਤਾਂ ਮੇਰਾ ਤਾਂ ਕੁਝ ਵੀ ਨਹੀਂ ਹੈ ਫਿਰ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਨਾਲ ਮਹਾਰਾਜ ਜੀ ਨੇ ਅਕਾਲ ਸ਼ਕਤੀ ਨੂੰ ਵੀ ਨਮਸਕਾਰ ਕੀਤੀ ਵੀ ਧੰਨ ਹੈ ਤੂੰ। ਉਗਰਦੰਤੀ ਬਾਣੀ ਜਿਹੜੀ ਲਿਖੀ ਉਹ 'ਚ ਅਕਾਲ ਸ਼ਕਤੀ ਨੂੰ ਲਿਖਿਆ ਕਿ ਸਾਰਾ ਕੁਝ ਤੂੰ ਹੀ ਹੈ। ਚੰਡੀ ਦੀ ਵਾਰ ਲੋਕ ਸਮਝਦੇ ਚੰਡੀ ਦੇਵੀ ਨੂੰ ਕੋਈ ਨਹੀਂ, ਚੰਡੀ ਤਾਂ ਅਕਾਲ ਸ਼ਕਤੀ ਨੂੰ ਹੀ ਚੰਡੀ ਵਰਣਨ ਕੀਤਾ ਮਹਾਰਾਜ ਨੇ।
ਕਿਤੇ ਦੇਖੋ ਤਾਂ ਇਹਦਾ ਪਾਠ ਕਰਕੇ, ਜਿਹੜੇ ਕਹਿੰਦੇ ਆ ਬਾਣੀ ਨਹੀਂ, ਜਰਾ ਦੁਪਹਿਰ ਤੋਂ ਬਾਅਦ ਕਿਤੇ ਪੜ੍ਹ ਕੇ ਦੇਖਿਓ ਤਾਂ ਬਿਨਾਂ ਜਲ ਰੱਖਿਆ, ਫਿਰ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਕਿ ਚੰਡੀ ਦੀ ਵਾਰ ਕੀ ਚੀਜ਼ ਆ। ਬਹੁਰ ਕਰੋ ਕਵਿਤਾ ਵਿਦ ਨਾਨਾ, ਕ੍ਰਿਸ਼ਨ ਜਥਾ ਮਤ ਚਰਿਤਰ ਉਚਾਰੋ, ਚੂਕ ਹੋਏ ਕਬ ਲੇਹੁ ਸੁਧਾਰੋ। ਕਬਿ ਬਾਚ ਦੋਹਰਾ। ਜੋ ਨਿਜ ਪ੍ਰਭ ਮੋ ਸੋ ਕਹਾ ਸੋ ਕਹਿ ਹਉ ਕਨੌੜਾ, ਕਹਿ ਹਉ ਜਗ ਮਾਹਿ, ਜੋ ਤੇ ਪ੍ਰਭ ਕੋ ਧਿਆਇ ਹੈ, ਅੰਤ ਸੁਰਗ ਕੋ ਜਾਹਿ। ਦੋਹਰਾ। ਹਰ ਹਰ ਜਨ, ਪਹਿਲਾ ਹਰ ਅੱਡ ਹੈ, ਫਿਰ ਹਰ ਜਨ ਇਕੱਠਾ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੈ ਸਮਾਹਿ। ਦੋਹਰਾ। ਜਬ ਆਇਸ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ, ਸੰ ਉੱਤੇ ਟਿੱਪੀ ਹੈ, ਸੰਖੇਪ ਤੇ ਸਭ ਹੂੰ ਕਹਿਤ ਸੁਨਾਏ। ਕਬ ਬਾਚ ਦੋਹਰਾ। ਠਾਢ ਭਇਓ ਮੈਂ ਜੋਰ ਕਰ, ਬਚਨ ਕਹਾ ਸਿਰ ਨਿਆਏ। ਪੰਥ ਚਲੈ ਦਬ ਜਗਤ ਮੈਂ, ਜਬ ਤੁਮ ਕਰੋ ਸਹਾਇ ਕਰੋ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਆਇ ਹੈ, ਸੰਤ ਅੰਤ ਲਹਿੰਗੇ ਮੁਕਤ ਫਲ ਪਾਵਹਿੰਗੇ ਭਗਵੰਤ। ਦੋਹਰਾ। ਕਾਲ ਪੁਰਖ ਕੀ ਦੇਹ ਮੋ ਕੋਟਿਕ, ਟੈਕੇ ਸਿਆਰੀ, ਕੋਟਿਕ ਬਿਸ਼ਨ ਮਹੇਸ਼, ਬਾਹਲਾ ਵੀ ਟਿਕ ਨਹੀਂ ਕਹਿਣਾ, ਕੋਟਿਕ ਬਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਕਿਤੇ ਰਵ ਸਸ ਕਰੋੜ ਜਲੇਸ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਗਤ ਨੇਤ। ਸੁਰਗਵਾਸ ਰਘੁਵਰ ਕਰਾ ਸਗਲੀ ਪੁਰੀ ਸਮੇਤ। ਜਿਹੜੀ ਚੀਜ਼ ਨਾਲੇ ਮਹਾਰਾਜ ਨੇ ਆਪਣੀ ਕਲਮ ਨਾਲ ਲਿਖਤੀ ਨਾ, ਉਹ ਉਹ ਚ ਹੋਰ ਗੱਲ ਹੁੰਦੀ ਆ। ਇਹ ਤਾਂ ਜਿਹੜੀਆਂ ਬਾਣੀਆਂ ਭਗਤਾਂ ਦੀਆਂ ਨੇ, ਭਗਤ ਕਬੀਰ ਫਰੀਦ ਜੀ ਦੀ ਬਾਣੀ, ਨਾਮਦੇਵ ਦੀ ਬਾਣੀ, ਕੀ ਉਹ ਨਹੀਂ ਪਹਿਲਾਂ ਹੈਗੀ ਸੀ? ਗੁਰੂ ਗ੍ਰੰਥ Sahib ਦੇ ਵਿੱਚ ਫਿਰ ਦਰਜ ਕਰ ਲਿਓ, ਉਹਨੂੰ ਐਕਸੈਪਟ ਕਰਕੇ ਮਹਾਰਾਜ ਨੇ ਜਦੋਂ ਗੁਰੂ ਗ੍ਰੰਥ Sahib ਦਰਜ ਕਰ ਲਿਆ। ਉਹ ਜੇ ਭਗਤ ਕਬੀਰ ਦੀ ਬਾਣੀ ਕਿਤੇ ਹੋਰ ਥਾਂ ਹੋਵੇ, ਬਾਹਰ ਲਿਖੀ ਹੋਈ, ਜਿਵੇਂ ਉਹਨਾਂ ਦੇ ਗ੍ਰੰਥਾਂ 'ਚ ਲਿਖੀ, ਉੱਥੇ ਤਾਂ ਆਪਾਂ ਮੱਥਾ ਨਹੀਂ ਟੇਕਣ ਜਾਂਦੇ, ਪਰ ਜਦੋਂ ਗੁਰੂ ਗ੍ਰੰਥ Sahib ਨੂੰ ਮੱਥਾ ਟੇਕਦੇ ਆ ਤਾਂ ਉਹ ਬਾਣੀ ਜਿਹੜੀ ਪ੍ਰਮਾਣ ਨਹੀਂ ਹੋਈ ਆ, ਉਹਨੂੰ ਮੱਥਾ ਟੇਕਦੇ। ਇਹ ਜਿਹੜੀ ਦਸਵੇਂ ਪਾਤਸ਼ਾਹ ਨੇ ਚੀਜ਼ਾਂ ਪ੍ਰਮਾਣ ਨਹੀਂ ਕੀਤੀਆਂ, ਸਿੰਘਾਂ ਨੂੰ ਜਿਹੜਾ ਵੀਰ ਰਸ ਦੇਣ ਵਾਸਤੇ ਉਚਾਰਨ ਕੀਤੀਆਂ, ਫਿਰ ਆਪਣੇ ਹੱਥੀਂ ਜਿਹੜੀਆਂ ਚੀਜ਼ਾਂ ਲਿਖਦੇ, ਕਲਮ ਨਾਲ ਭਾਈ ਮਨੀ ਸਿੰਘ ਲਿਖਾਈਆਂ, ਉਹਦੇ 'ਚ ਬਖਸ਼ਿਸ਼ ਵੀ ਪਾਤੀ। ਫੇਰ ਨਾ ਜੂਨੀ ਆਇਆ ਜਿਹਨੇ ਗਾਇਆ, ਉਹਦੇ 'ਚ ਤਾਂ ਸਿੰਘਾਂ ਨੂੰ ਵੀਰ ਰਸ ਬਖਸ਼ਿਸ਼ ਕਰਨਾ ਸੀ, ਉਹਨਾਂ ਨੇ ਆਪਣੀ ਕਲਮ ਨਾਲ ਲਿਖਿਆ। ਐ ਤਾਂ ਹੁਣ ਸਾਰਾ ਕੁਝ ਜਿਹੜਾ ਕਹਿੰਦੇ ਆ ਰਾਮਚੰਦਰ ਕ੍ਰਿਸ਼ਨ ਜੀ ਬਾਰੇ ਲਿਖਿਆ, ਇਹ ਤਾਂ ਗੁਰੂ ਗ੍ਰੰਥ Sahib ਦੇ ਵਿੱਚ ਵੀ ਆਉਂਦਾ, ਫਿਰ ਉੱਥੋਂ ਹੀ ਕੱਢਣਾ ਪਏਗਾ ਤੁਹਾਨੂੰ। ਫਿਰ ਕੱਲ੍ਹ ਨੂੰ ਤੁਸੀਂ ਗੁਰੂ ਗ੍ਰੰਥ Sahib ਬਾਰੇ ਬੰਦ ਕਰ ਦਿਓ। ਯਾਰ ਸੂਰਜ ਪ੍ਰਕਾਸ਼ ਦੀ ਇੰਨੀ ਸੋਹਣੀ ਕਥਾ, ਗੁਰੂ ਨਾਨਕ ਪ੍ਰਕਾਸ਼ ਦੀ, ਜਿਹੜੀਆਂ ਉਹਦੇ ਚੀਜ਼ਾਂ ਨਹੀਂ ਚੰਗੀਆਂ, ਚਲੋ ਠੀਕ ਹੈ, ਕਥਾਵਾਚਕ ਉਹ ਕੱਟ ਵੀ ਜਾਂਦੇ ਆ। ਕਵੀ ਸੰਤੋਖ Singh ਨੇ ਆਪ ਵੀ ਲਿਖਤਾ ਵੀ ਉਹ ਜਿਹੜੇ ਮਾੜੀ ਚੀਜ਼ ਕੋਈ ਉਹ ਕੱਟ ਦਿਓ ਵਿੱਚੋਂ, ਉਹ ਅਸੀਂ ਕੱਟ ਕੇ ਕਰਦੇ ਆ। ਕਥਾ ਮੈਂ ਕਰਦਾ, ਤੁਸੀਂ ਸੁਣੋ, ਤੁਸੀਂ ਆਖੋਗੇ ਵਾਕਈ ਇੰਨਾ ਰਸ ਹੈ ਸੂਰਜ ਪ੍ਰਕਾਸ਼ ਵਿੱਚ, ਇੰਨੀਆਂ ਸੋਝੀ ਵਾਲੀ ਚੀਜ਼ਾਂ ਉਹ ਸਾਰੀਆਂ ਛਡਾਤੀਆਂ ਸਾਰਿਆਂ ਤੋਂ। ਜੇ ਇਤਿਹਾਸ ਨਾਲੋਂ ਤੋੜਤਾ ਤੇ ਦਸਮ ਗ੍ਰੰਥ ਨਾਲੋਂ ਤੋੜਤਾ, ਫਿਰ ਹੌਲੀ ਹੌਲੀ ਕਹੋਗੇ ਗੁਰੂ ਗ੍ਰੰਥ Sahib ਠੀਕ ਨਹੀਂ, ਫਿਰ ਕਿਹੜੀ ਚੀਜ਼ ਠੀਕ ਹੈ ਜਿਹਦੇ ਨਾਲ ਅਸੀਂ ਲੱਗਣਾ? ਇਸ ਕਰਕੇ ਇਹ ਗੱਲ ਦਾ ਧਿਆਨ ਰੱਖਣਾ ਵੀ ਉਹ ਜਿਹੜੇ ਬੰਦੇ ਗਲਤ ਪ੍ਰਚਾਰ ਕਰਦੇ ਉਹਨਾਂ ਦਾ ਧਿਆਨ ਰੱਖਣਾ ਸਾਰਿਆਂ ਨੇ। ਦੋਹਰਾ।
ਇਸ ਕਰਕੇ ਸਤਿਗੁਰੂ ਮਹਾਰਾਜ ਫਰਮਾਉਂਦੇ ਨੇ, Chaupaee ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤੇ ਨਿਕਟ ਨਾ ਆਵੈ। ਪਹਿਲਾਂ ਸੁਣ ਤਾਂ ਲਓ, ਕਹਿੰਦੇ ਕੌਣ? ਦਸਵੇਂ ਪਾਤਸ਼ਾਹ ਕਹਿੰਦੇ ਨੇ, ਕਹਿੰਦੇ ਜਿਹੜਾ ਇਹ ਸੁਣੂਗਾ। ਉਹਨਾਂ ਦਾ ਮਤਲਬ ਇਹ ਸੀ ਕਿ ਸਾਨੂੰ ਬਾਹਰਲਾ ਕੋਈ ਗ੍ਰੰਥ ਲੈਣਾ ਹੀ ਨਾ ਪਵੇ। ਬਾਹਰਲੇ ਗ੍ਰੰਥ ਪੜਾਂਗੇ, ਫਿਰ ਅਸੀਂ ਹੋਰ ਬਾਹਰੋਂ ਗ੍ਰੰਥ ਲਿਆਵਾਂਗੇ, ਫਿਰ ਹੋਰ ਲੱਭਦੇ ਫਿਰਾਂਗੇ। ਅਸੀਂ ਸਿੱਧਾ ਦਸਵੇਂ ਪਾਤਸ਼ਾਹ ਨੇ ਲਿਖਿਆ ਹੋਇਆ ਹੀ ਕਿਉਂ ਨਾ ਪੜ੍ਹ ਲਈਏ? ਨਾਲੇ ਉਹਨਾਂ ਦੇ ਹੱਥੀਂ ਲਿਖਿਆ, ਨਾਲੇ ਉਹਨਾਂ ਦੇ ਵਿੱਚ ਵਾਈਬ੍ਰੇਸ਼ਨ ਜਿਹੜੀ ਆ ਉਹ ਚ ਹੋਰ ਆਉਂਦੀ ਆ। ਜੇ ਦਸਮ ਦੀ ਬਾਣੀ ਮੈਂ ਪੜ੍ਹਦਾ, ਮੈਨੂੰ ਪ੍ਰਤੀਤ ਹੁੰਦਾ ਇਹਦੀ ਵਾਈਬ੍ਰੇਸ਼ਨ ਹੋਰ ਆ, ਜਾਂ ਦੂਜਿਆਂ ਦੀ ਮੈਂ ਪੜ੍ਹਦਾ, ਰਮਾਇਣ ਪੜ੍ਹ ਲਿਆ, ਹੋਰ ਚੀਜ਼ ਪੜ੍ਹ ਲਿਆ, ਉਹਦੀ ਵਾਈਬ੍ਰੇਸ਼ਨ ਨਹੀਂ ਆਉਂਦੀ। ਉਹ ਦਸਮ ਗ੍ਰੰਥ ਵਿੱਚੋਂ ਜੋ ਸਾਨੂੰ ਵਾਈਬ੍ਰੇਸ਼ਨ ਮਿਲਦੀ ਆ, ਜੋ ਵੀਰ ਰਸ ਮਿਲਦਾ, ਜੋ ਆਨੰਦ ਮਿਲਦਾ, ਉਹ ਸਾਨੂੰ ਹੀ ਪਤਾ, ਦੂਜੇ ਨੂੰ ਇਹਦੇ ਬਾਰੇ ਕੀ ਗਿਆਨ ਹੋ ਸਕਦਾ। Chaupaee ਜੋ ਇਹ ਕਥਾ ਸੁਣੈ ਗਾਵੈ, ਦੂਖ ਪਾਪ ਤੇ ਨਿਕਟ ਨ ਆਵੈ। ਬਿਸ਼ਨ ਭਗਤ ਕੀ ਇਹ ਫਲ ਹੋਈ, ਆਦ ਵਿਆਧ ਛੁਐ ਸਕੈ ਨ ਕੋਈ। ਤਾਈਓ ਮਹਾਰਾਜ ਲਿਖਿਆ ਸੀ ਵੀ ਜਿਹੜਾ ਦਸਮ ਗ੍ਰੰਥ ਵੀ ਪੜ੍ਹਨਾ, ਇਹਦੇ ਪੜ੍ਹਨ ਨਾਲ ਇਹ ਆਦੀਆਂ ਵਿਆਧੀਆਂ ਪਾਧੀਆਂ ਨਹੀਂ ਆਉਣਗੀਆਂ, ਕਿਉਂਕਿ ਮੈਂ ਲਿਖਿਆ। ਜੇ ਤੁਸੀਂ ਕਹੋ ਕਿ ਉਹ ਰਮਾਇਣ ਲਿਖੀ, ਉਹ ਚ ਉਹ ਲਿਖਿਆ, ਕ੍ਰਿਸ਼ਨ ਅਵਤਾਰ ਲਿਖਿਆ, ਉਹ ਫਲਾਨਾ ਲਿਖਿਆ, ਕੀ ਗੁਰੂ ਗ੍ਰੰਥ Sahib ਜੀ ਨੇ ਇਹ ਚੀਜ਼ਾਂ ਲਿਖੀਆਂ? ਸਾਰੀਆਂ ਲਿਖੀਆਂ ਹੋਈਆਂ। ਜਿੰਨੀਆਂ ਦਸਮ ਗ੍ਰੰਥ ਵਿੱਚ ਜੋ ਵੀ ਹੈ, ਉਹ ਗੁਰੂ ਗ੍ਰੰਥ Sahib ਦੇ ਵਿੱਚ ਵੀ ਸਾਰੇ ਅੱਖਰ ਆਉਂਦੇ ਆ। ਕੱਲ ਕੋਈ ਹੋਰ ਉੱਠੂਗਾ ਵਿਦਵਾਨ, ਉਹ ਕਹੂਗਾ ਇਹ ਦਸਮ ਗ੍ਰੰਥ ਵਿੱਚ, ਹੁਣ ਗੁਰੂ ਗ੍ਰੰਥ Sahib ਨੂੰ ਕਹਿਣ ਲੱਗ ਜਾਣਗੇ ਇਹ ਚੋਂ ਆ ਕੱਢੋ ਨੇ ਨੇਕ ਲੰਕ ਜਿਹੜਾ ਅਵਤਾਰ ਬਾਰੇ ਆਉਂਦਾ, ਜੇਕਰ ਕ੍ਰਿਸ਼ਨ ਜੀ ਬਾਰੇ ਆਉਂਦਾ, ਭੱਟਾਂ ਨੇ ਜਿਹੜਾ ਕੋਈ ਲਿਖਿਆ ਉਹ ਕਹੋਗੇ ਸਾਰਾ ਕੱਢ ਦੋ, ਇਹ ਨਹੀਂ ਠੀਕ, ਰਾਮ ਅਵਤਾਰ, ਕ੍ਰਿਸ਼ਨ ਅਵਤਾਰ, ਤੂੰ ਤਾਂ ਜਨਕ ਰਾਜਾ ਅਵਤਾਰ ਗੁਰੂ ਨਾਨਕ Sahib ਨੂੰ ਕਿਉਂ ਲਿਖਿਆ? ਐ ਤਾਂ ਜੇ ਮੈਂ ਕਿੰਤੂ ਕਰਨ ਲੱਗਾ, ਮੈਂ ਸਾਰਿਆਂ ਨਾਲੋਂ ਵੱਧ ਕਰ ਸਕਦਾ। ਮੈਂ ਇਹ ਜਿਹੇ ਕਿੰਤੂ ਕਰ ਸਕਦਾ ਵੀ ਆਪਣੇ ਗੁਰੂ ਤੇ ਕਿੰਤੂ ਕਰਦਾ ਕੋਈ, ਆਪਣੇ ਜਾਂ ਪਿਓ ਤੇ ਕੋਈ ਸ਼ੱਕ ਕਰਦਾ ਕਿ ਮਾਂ ਤੇ ਸ਼ੱਕ ਕਰਦਾ ਆਪਣੀ ਤੇ? ਇਸ ਕਰਕੇ ਮਾਤਾ ਪਿਤਾ ਤੇ ਸ਼ੱਕ ਨਹੀਂ ਕਰਨਾ ਚਾਹੀਦਾ। ਜੋ ਪਾਤਸ਼ਾਹ ਨੇ ਲਿਖਿਆ ਉਹ ਬਿਲਕੁਲ ਸਹੀ ਲਿਖਿਆ। ਆਦ ਵਿਆਧ ਛੁਐ ਸਕੈ ਨਾ ਕੋਈ। ਸੰਮਤ ਸਤਰਹਿ ਸਹਸ ਪਚਾਵਨ, ਹਾੜ ਵਦੀ ਪ੍ਰਿਥਮ ਸੁਖਦਾਨ। ਤੈ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੁ ਲਿਓ ਸੁਧਾਰਾ। ਦੋਹਰਾ। ਨੇਤਰ ਤੁੰਗ ਕੇ ਚਰਨ ਤਰ ਸਤਦਰ ਤੀਰ ਤਰੰਗ, ਸ੍ਰੀ ਭਗਵਤ ਪੂਰਨ ਕੀਓ ਰਘੁਵਰ ਕਥਾ ਪ੍ਰਸੰਗ। ਦੋਹਰਾ। ਸਾਧ ਅਸਾਧ ਜਾਣੋ ਨਹੀਂ ਬਾਦ ਸੁਬਾਦ ਵਿਵਾਦ, ਗ੍ਰੰਥ ਸਕਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ। ਵਿਵਾਦ ਇਹ ਅੱਖਰ ਸਿਆਹੀ ਨਾਲ। ਸਵਈਆ। ਪਾਏ ਗਏ ਜਬ ਤੇ ਤੁਮਰੇ, ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨ ਕਹਿਓ ਸਭ ਤੋਹਿ ਬਖਾਨਿਓ। ਦੋਹਰਾ। ਸਗਲ ਦਵਾਰ ਕੋ ਛਾੜ ਕੇ ਗਹਿਓ ਤੁਹਾਰੋ ਦਵਾਰ, ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਆਨੰਦ Sahib ਦੀ Santhea ਜਿਹੜੀ ਆ ਉਹ ਕਰ ਚੁੱਕੇ ਆ ਮੈਂ, ਇਸ ਕਰਕੇ ਅਸੀਂ ਛੇ ਪੌੜੀਆਂ ਦੀ Santhea ਇੱਥੇ ਨਹੀਂ ਕਰਵਾ ਰਹੇ, ਉਹ ਤੁਸੀਂ ਆਨੰਦ Sahib, ਕਿਉਂਕਿ Santhea ਨਾਲ ਜੇ ਨਿਤਨੇਮ ਹੋਵੇ ਲਗਾਤਾਰ ਫਿਰ ਤਾਂ ਕਰਦੀ ਰਹਿਰਾਸ ਦਾ ਪਾਠ। ਉਹ ਉਹਦੇ 'ਚ ਕੁਛ ਕੀ ਹੈ ਵੀ ਫਿਰ ਕੈਸਟਾਂ ਬਹੁਤ ਵੱਧ ਜਾਂਦੀਆਂ, ਤਾਂ ਤੇ ਅਸੀਂ ਵਿੱਚੋਂ ਵਿੱਚੋਂ ਕਈ ਚੀਜ਼ਾਂ ਜਿਵੇਂ Chaupaee Sahib ਦਾ ਪਾਠ ਉਧਰੋਂ ਨਹੀਂ ਕੀਤਾ ਤੇ ਇੱਧਰ ਅਸੀਂ ਰਹਿਰਾਸ ਵਿੱਚ ਸਮਝਾਤਾ, ਆਨੰਦ Sahib ਦਾ ਪਾਠ ਉਧਰ ਵੱਡਾ ਹੋ ਹੀ ਚੁੱਕਿਆ ਹੈ ਨਾ। ਇਸ ਕਰਕੇ ਆਓ ਅੱਗੇ ਦੇਖਦੇ ਹਾਂ। ਮੁੰਦਾਵਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਵੀ ਬੋਲਣਾ ਅੰਗ, ਇੱਕ ਹੁੰਦਾ ਅੰਮ੍ਰਿਤ ਟਿੱਪੀ ਤੋਂ ਬਿਨਾਂ, ਇਹ ਹੈਗਾ ਅੰਮ੍ਰਿਤ। ਅੰਮ੍ਰਿਤ ਨਾਮ Thakur ਕਾ ਪਇਓ, ਜਿਸ ਕਾ ਸਭ ਆਧਾਰੋ। ਜੇ ਕੋ ਖਾਵੈ ਜੇ ਕੋ ਭੁੰਚੈ ਤਿਸ ਕਾ ਹੋਇ ਉਧਾਰੋ। ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਔਰ ਧਾਰੋ। ਤਮ ਸੰਸਾਰ ਚਰਨ ਲਗ ਤਰੀਐ, ਸਭ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਇਹ ਪਾਠ ਹੈ ਜ਼ਰੂਰੀ, ਸਾਰਿਆਂ ਵਾਸਤੇ ਬਹੁਤ ਜ਼ਰੂਰੀ ਹੈ। ਇਹ ਹਰ ਜਗ੍ਹਾ ਇਹੀ ਪੜ੍ਹਦੇ, ਮੈਨੂੰ ਜੋਗ ਕੀ ਤੋਈ ਹੈਗਾ ਇਹ ਪਾਠ ਕੀਤੋਈ। ਤੇਰਾ ਕੀਤਾ ਜਾਤੋ ਨਾਹੀ, ਮੈਨੋ ਜੋਗ ਕੀਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਪਇਓਈ ਨਹੀਂ ਕਹਿਣਾ, ਪਇਓਈ। ਪਹਿਲਾਂ ਤਾਂ ਆਪਾਂ ਇੱਕ ਵੱਖਰਾ ਕਰ ਲਈ ਈੜੀ ਦੇ ਉੱਤੇ, ਜੇ ਅਖੀਰਲੀ ਈੜੀ ਤੋਂ ਜਿਹਨੂੰ ਬਿਹਾਰੀ ਲੱਗੀ ਆ ਉਹਦੇ ਹੱਥ ਰੱਖ ਕੇ ਦੇਖੋ ਤਾਂ ਕੀ ਲਿਖਿਆ, ਪਇਓ। ਇਹ ਫਿਰ ਜਦੋਂ ਈ ਲੱਗੀ ਈ, ਪਇਓਈ, ਆਪੇ ਤਰਸ ਪਇਓਈ, ਪਇਓਈ। ਜਿਵੇਂ ਆਏ ਨਾ ਕੀਤੋਈ, ਇਹ ਪਇਓਈ, ਇਹ ਬੋਲੀ ਆ। ਤਰਸ ਪਿਆ ਮਿਹਰਾਮਤ ਹੋਈ। ਤਾਂ ਆਹ ਸਾਰੇ ਪਾਠ ਹਰ ਜਗ੍ਹਾ ਹੀ ਗਲਤ ਹੁੰਦਾ। ਤਰਸ ਪਿਆ ਮੈਂ ਰਹਿਮਤ ਹੋਈ, ਇਹ ਮੈਨੂੰ ਇਹ ਨਹੀਂ ਸਮਝ ਲੱਗਦੀ ਜਿਹੜੇ ਸਾਡੇ ਵੱਡੇ ਵੱਡੇ ਵਿਦਵਾਨ ਆ ਵਿੱਚ ਵੀ ਕਈ ਕਈ ਥਈ ਆ ਜਿਹੜੇ ਹੈਡ ਗ੍ਰੰਥੀ ਰਹਿਰਾਸ ਦਾ ਪਾਠ ਕਰਦੇ, ਹੋਰ ਕਰਦੇ ਆ। ਕਈ ਵਾਰੀ ਮੈਨੂੰ ਉਹ ਕਹਿਣਾ ਤਾਂ ਨਹੀਂ ਚਾਹੀਦਾ, ਹਰਿਮੰਦਰ Sahib ਜੀ ਕਈ ਵਾਰ ਤਰਸ ਪਿਆ ਮੈਂ ਰਹਿਮਤ ਹੋਈ, ਮੈਂ ਕਿਹਾ ਉੱਥੇ ਵੀ ਠੀਕ ਨਹੀਂ ਪੜ੍ਹਦੇ। ਤਰਸ ਪਿਆ ਮਿਹਰਾਮਤ ਹੋਈ, ਮੰਮੇ ਨੂੰ ਸਿਹਾਰੀ, ਹਾਹਾ ਰਾਰੇ ਕੰਨਾ, ਮਿਹਰਾਮਤ, ਮਿਹਰ ਹੋਈ ਅਮਿਤ ਮਿਣਤੀ ਤੋਂ ਰਹਿਤ। ਆਪਾਂ ਕਹਿੰਦੇ ਤਰਸ ਪਿਆ ਮੈਂ ਰਹਿਮਤ ਹੋਈ, ਰਹਿਮਤ ਤਾਂ ਹੁੰਦੀ ਮਾਮੂਲੀ ਜੀ, ਤੇ ਮਿਹਰਾਮਤ ਹੁੰਦੀ ਮਿਣਤੀ ਤੋਂ ਰਹਿਤ ਬਖਸ਼ਿਸ਼ ਹੋਈ ਮੇਰੇ। ਇਸ ਗੱਲ ਦਾ ਸੁਧਾਰ ਸਾਰਿਆਂ ਨੂੰ ਕਰਨਾ ਚਾਹੀਦਾ, ਜਦੋਂ ਕਿ ਇਹ ਪਹਿਲਾ ਕੰਮ ਸੀ, ਇਹ ਕਿਸੇ ਨੇ ਕੀਤਾ ਹੀ ਨਹੀਂ। ਜਿਹੜੇ ਆਲਤੂ ਫਾਲਤੂ ਕੰਮ ਆ ਉਹ ਤੇ ਸਾਰੇ ਕਰੀ ਜਾਂਦੇ ਆ, ਤੜਾ ਤੜ ਹੋਰ ਥਾਂ ਤੇ ਇੱਧਰ ਪੈਸਾ ਖਰਚ ਉੱਧਰ ਖਰਚ। ਜਿਹੜੀ ਉਹ ਨਿਆਣਿਆਂ ਨੂੰ Santhea ਕਰਾਉਣੀ ਆ, ਮੁੱਢਲੀ ਚੀਜ਼ ਜਿਹੜੀ ਇਹੀ ਸੀ ਅਸਲ ਵਿੱਚ, ਇਹਨੂੰ ਕਿਸੇ ਨੇ ਛੇੜਿਆ ਨਹੀਂ। ਸੱਤ ਬਾਣੀ ਦੀ Santhea ਕਿਸੇ ਨੇ ਕਰਾਈ ਵੀ ਕਿੱਧਰ ਨੂੰ ਬਾਣੀ ਪੜ੍ਹਨੀ।
ਪਰਸ ਪਿਆ ਮੇਰਾ ਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਪੌੜੀ। ਤਿੱਥੈ ਤੂੰ ਸਮਰੱਥ ਜਿੱਥੈ ਕੋਇ ਨਾਹਿ, ਉਥੈ ਤੇਰੀ ਰੱਖ ਅਗਨੀ ਉਦਰ ਮਾਹਿ ਮਾਹਿ। ਇਹ ਮੰਮੇ ਨੂੰ ਕੰਨਾ ਹਾਏ ਸਿਆਰੀ ਆ ਗਈ। ਸੁਣ ਕੇ ਜਮ ਕੇ ਦੂਤ ਨਾਇ ਤੇਰਾ ਛੱਡ ਜਾਹਿ। ਸੁਣ ਕੇ ਜਮ ਕੇ ਦੂਤ ਨਾਇ ਤੇਰਾ, ਇੱਥੇ ਪਹਿਲਾਂ ਵੱਡਾ ਵਿਸ਼ਰਾਮ ਛੋਟਾ, ਫਿਰ ਵੱਡਾ ਵੱਡਾ ਵਿਸ਼ਰਾਮ, ਨਾਇ ਤੇਰਾ ਛੱਡ ਜਾਹਿ। ਭਵਜਲ ਬਿਖਮ ਅਸਗਾਹ ਅਸਗਾਹ, ਜੇ ਕਹੀਏ ਅਸਗਾਹੋ ਉਹ ਹੋੜਾ ਲੱਗ ਜਾਂਦਾ। ਗੁਰ ਸਬਦੀ ਪਾਰ ਪਾਹੇ, ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ। ਕਲ ਮਹਿ ਇਹੋ ਪੁੰਨ ਗੁਣ ਗੋਵਿੰਦ ਗਾਹੇ। ਸਭ ਸਾਨੂ ਕਿਰਪਾਲ ਸੰਭਾਲੇ ਸਾਹਿ ਸਾਹਿ ਸੰਭਾਲੇ। ਉਹ ਮੰਮੇ ਦੇ ਪੈਰ ਵਿੱਚ ਹਲੰਤ ਲਾ ਕੇ ਉਹਨੂੰ ਭਾਰਾ ਕੀਤਾ, ਸੰਭਾਲੇ। ਬਿਰਥਾ ਕੋਈ ਨਾ ਜਾਏ ਜੇ ਆਵੈ ਤੁਧ ਆਹੇ। ਹੁਣ ਜੇ ਮੁਹਾਰਨੀ ਪੜ੍ਹੀ ਸੀ ਆਪਾਂ ਜੇ ਜੱਜੇ ਸਿਆਰੀ ਜੇ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਆਰਾਧਣਾ ਜਿਹਵਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ ਸਰਵਣੀ ਸੁਨਣਾ ਗੁਰ ਨਾਉ। ਸਤਿਗੁਰ ਸੇਤੀ ਰਤਿਆ ਦਰਗਹਿ ਪਾਈਆ ਠਾਉ। ਕਹੋ ਨਾਨਕ ਕਿਰਪਾ ਕਰੇ ਜਿਸ ਨੋ ਨੰਨੇ ਹੋੜਾ। ਇਹ ਵਤ ਦੇ ਦੇ, ਜੇ ਕੱਲਾ ਦੱਦੇ ਲਾ ਹੁੰਦੀ ਦੇ ਹੁੰਦਾ ਦੇ। ਜਗ ਮਹਿ ਉੱਤਮ ਕਾਢੀਐ ਵਿਰਲੇ ਕੇਈ ਕੇਹ। ਮਹੱਲਾ ਪੰਜਵਾਂ। ਰੱਖੇ ਰਖਣਹਾਰ ਆਪ ਉਬਾਰਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਇਹ ਰਿਅਨ ਪਾਠ ਹੈ, ਰੀਅਨ ਨਹੀਂ ਹੈ। ਰੱਖੇ ਰੱਖਣਹਾਰ ਆਪ ਉਬਾਰੀਅਨ, ਸਵਾਰੀਅਨ ਇਹ ਨਹੀਂ ਬੋਲਣਾ, ਕਿਉਂਕਿ ਇੱਥੇ ਦੇਖੋ ਸਿਆਰੀ ਹੈ। ਰੱਖੇ ਰੱਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਇਆਲ ਮਨੋ ਨਾ ਵਿਸਾਰਿਅਨ, ਰਿਅਨ ਵਿਸਾਰਿਅਨ। ਸਾਧ ਜਨਾ ਕੈ ਸੰਗ ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ ਖਿਨ ਮਾਹਿ ਬਿਦਾਰਿਅਨ। ਤਿਸ Sahib ਕੀ ਟੇਕ, ਸੱਸੇ ਕੰਨ Sahib, ਤਿਸ ਦੇ ਸੱਸੇ ਉੱਪਰ ਤਿਸ, ਤਿਸ Sahib ਕੀ ਟੇਕ ਨਾਨਕ ਮਨੈ ਮਾਹਿ। ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹਿ। ਤਿਸ Sahib ਕੀ ਟੇਕ ਨਾਨਕ ਮਨੈ ਮਾਹਿ। ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।